ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ ਤੇ ਮੇਰੇ ਨਾਲ ਖਬਰ ਤੇ ਸਾਂਝ ਪਾਉਣ ਦੇ ਲਈ ਮੌਜੂਦ ਹੈਗੇ ਨੇ USA truck sale ਦੇ CEO Syed ਭਾਜੀ। ਤੇ ਚਿਹਰੇ ਸਾਡੇ ਮੁਸਕਰਾ ਰਹੇ ਨੇ, ਥੋੜੀ ਜਿਹੀ ਖੁਸ਼ੀ ਦੇਖ ਰਹੇ ਹੋ ਸਾਡੇ ਚਿਹਰਿਆਂ ਦੇ ਉੱਪਰ, ਕਿਉਂਕਿ ਬਾਈ ਜੀ ਰਾਹਤ ਦੀ ਖਬਰ ਆਈ ਹੈ ਬੜੇ ਦਿਨਾਂ ਬਾਅਦ। ਸਾਡੇ ਬਹੁਤ ਸਾਰੇ ਟਰੱਕ ਵਾਲੇ ਵੀਰ ਘਰੇ ਬੈਠੇ ਹੋਏ ਸੀਗੇ, ਖਾਸ ਕਰਕੇ ਉਹ ਵੀਰ ਜਿਨ੍ਹਾਂ ਦੇ Medical ਐਕਸਪਾਇਰ ਹੋ ਗਏ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪਾਇਰ ਹੋਣ ਵਾਲੇ ਸੀਗੇ। ਹੁਣ ਰਾਹਤ ਦੀ ਖਬਰ ਇਹ ਹੈਗੀ ਆ ਕਿ Medical ਜਿਹੜੇ ਆ ਉਹ UPDATE ਹੋਣੇ ਸ਼ੁਰੂ ਹੋ ਗਏ ਨੇ। ਜ਼ਿਆਦਾ ਜਾਣਕਾਰੀ ਲਵਾਂਗੇ ਸੈਯਦ ਭਾਜੀ ਦੇ ਕੋਲ। ਸੈਯਦ ਭਾਜੀ ਨੇ ਮੈਨੂੰ ਨੌਕ ਕੀਤਾ ਕਿ ਉਹਨਾਂ ਦੇ ਕੋਲੋਂ ਇੱਕ ਟਰੱਕ ਵਾਲਾ ਵੀਰ ਆਇਆ ਹੈਗਾ, ਉਹਨੇ ਇਹ ਜਿਹੜੀ ਖੁਸ਼ਖਬਰੀ ਹੈ ਸਾਂਝੀ ਕੀਤੀ ਹੈ। ਔਰ ਮੈਨੂੰ ਵੀ ਕਾਲ ਆਏ ਨੇ ਇੱਕ ਦੋ ਸੈਯਦ ਭਾਜੀ ਕਿ ਜਿਹੜੇ ਟਰੱਕ ਵਾਲੇ ਵੀਰ ਜਿਨ੍ਹਾਂ ਦੇ ਐਕਸਪਾਇਰ ਹੋਣ ਵਾਲੇ ਸੀਗੇ Medical, ਉਹਨਾਂ ਨੇ UPDATE ਕਰਾ ਲਏ ਆ, Medical ਜਿਹੜੇ ਜਮ੍ਹਾਂ ਹੋਣ ਲੱਗ ਪਏ ਆ। ਤੇ ਜ਼ਿਆਦਾ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ।
ਜੀ, ਹੁਣ ਭਾਜੀ ਆਏ ਸੀ ਟਰੱਕ ਚੱਕਣ ਵਾਸਤੇ। ਇਹਨਾਂ ਨੇ 21 ਦਾ ਫਰੇਟ ਲਾਈਨਰ ਲਿਆ ਤੇ ਮੈਂ ਐਵੇਂ ਗੱਲ ਕੀਤੀ, ਮੈਂ ਕਿਹਾ Medical ਅਪਲੋਡ ਨਹੀਂ ਹੋ ਰਹੇ, ਤੇ ਭਾਈ ਕਹਿੰਦੇ ਨਹੀਂ ਭਾਈ, ਅੱਜ ਤੋਂ ਸ਼ੁਰੂ ਹੋ ਗਿਆ। ਤੇ ਮੇਰੇ ਨਾਲ ਬੈਠੇ ਨੇ ਪਰ ਉਹ ਸਕਰੀਨ ਤੇ ਆਣਾ ਨਹੀਂ ਚਾਹ ਰਹੇ। ਤੇ ਉਹਨਾਂ ਨੇ ਫਿਰ ਨਾਲ ਜਿਹੜਾ ਰਾਈਟ ਅਵੇ ਮੈਨੂੰ ਪ੍ਰੂਫ ਦਿੱਤਾ, ਪ੍ਰੂਫ ਜਿਹੜਾ ਇੱਕ ਵੀਰ ਸੀਗਾ ਉਹਦਾ ਜਿਹੜਾ Medical ਅਪਲੋਡ ਹੋ ਗਿਆ। ਤੇ ਹੁਣ ਜਿਹੜੀ ਆ ਸਿਸਟਮ ਚੱਲਦਾ ਇਸ ਤਰ੍ਹਾਂ ਕਿ ਜਿਨ੍ਹਾਂ ਵੀਰਾਂ ਦਾ 3 ਮੰਥ ਰਹਿੰਦੇ, ਉਹ ਜਿਹੜਾ ਨੇ ਉਹ ਅਪਲੋਡ ਕਰ ਸਕਦੇ ਨੇ ਸਿਸਟਮ ਨੂੰ, ਤੇ ਉਹਨਾਂ ਨੂੰ ਚਾਹੀਦਾ ਕਿ ਰਾਈਟ ਅਵੇ ਅਪਲੋਡ ਕਰ ਦੇਣ, ਕਿਉਂਕਿ ਜਿਹੜੀ ਸੁਣਨ ਚ ਗੱਲ ਆਈ ਆ ਕਿ ਅੱਜ ਈਮੇਲ ਆਈ ਸੀ ਮਾਰਨਿੰਗ ਚ DMV ਨੂੰ ਕਿ ਜਿਨ੍ਹਾਂ ਦੇ ਮਤਲਬ ਲਾਇਸੈਂਸ ਰਹਿੰਦੇ ਨੇ ਤੇ Medical ਦੀ ਵਜ੍ਹਾ ਤੋਂ ਜਿਹੜੇ ਅਪਲੋਡ ਨਹੀਂ ਹੋ ਪਾ ਰਹੇ, ਉਹਨਾਂ ਨੂੰ ਅਪਲੋਡ ਕਰ ਦਿਆ ਜਾਈਏ। ਤੇ ਇਹ ਕਰਕੇ ਜਿਹੜਾ ਇਹ ਕੰਮ ਸ਼ੁਰੂ ਹੋ ਗਿਆ। ਤੇ ਰਿਕਮੈਂਡੇਸ਼ਨ ਤਾਂ ਇਹੀ ਹੈ ਭਾਈ, ਜਿਹਦੇ ਕੋਲ ਜਿਨ੍ਹਾਂ ਦਾ ਅੱਗੇ 3 ਮਹੀਨੇ ਤੀਕਰ ਜਾਂ 4 ਮਹੀਨੇ ਤੀਕਰ ਡਿਊ ਆ, ਰਾਈਟ ਅਵੇ Medical ਕਰਾ ਲਓ ਤੇ ਉਹਨੂੰ ਅਪਲੋਡ ਕਰਾ ਲਓ। ਘੱਟੋ ਘੱਟ ਜਿਹੜਾ ਅਗਲਾ ਸਾਲ ਤੁਹਾਡਾ ਲੰਘ ਜਾਊਗਾ। ਤੇ ਜਿਵੇਂ ਸਿਸਟਮ ਚੱਲਦਾ ਹੈ ਕਿ ਉਹ ਕਹਿੰਦੇ ਜੀ ਡਰਾਈਵਰਾਂ ਦੀ ਸ਼ਾਰਟੇਜ ਆ, ਡਰਾਈਵਰਾਂ ਦੀ ਸ਼ਾਰਟੇਜ ਆ। ਅਸੀਂ ਤੇ ਕਹਿੰਦੇ ਸੀ ਡਰਾਈਵਰਾਂ ਦੀ ਸ਼ਾਰਟੇਜ ਨਹੀਂ ਹੈਗੀ, ਪਰ ਚਲੋ ਜੇ ਡਰਾਈਵਰਾਂ ਦੀ ਸ਼ਾਰਟੇਜ ਆ ਤੇ 2 ਲੱਖ ਡਰਾਈਵਰ ਤੁਸੀਂ ਬਾਹਰ ਸਿਸਟਮ ਤੋਂ ਕੱਢ ਦਿੰਦੇ ਨੇ, ਤੇ ਉਹ ਤੋਂ ਜਿਹੜਾ ਪ੍ਰੋਬਲਮ ਆ ਰਹੇ ਨੇ ਉਹ ਤੁਹਾਡੇ ਸਾਹਮਣੇ ਹੀ ਨੇ, ਕਿੰਨੇ ਟਰੱਕ ਖੜ ਗਏ, ਟਰੱਕ ਨਹੀਂ ਖੜੇ। ਉਹਦੇ ਬਾਅਦ ਲੋਨ ਦੀ ਵੀ ਪ੍ਰੋਬਲਮ ਆ ਗਈ। ਖਾਲੀ ਲੋਨ ਦੀ ਪ੍ਰੋਬਲਮ ਨਹੀਂ ਹੈਗੀ, ਉਹਦੇ ਬਾਅਦ ਇੰਸ਼ੋਰੈਂਸਾਂ ਦੀ ਪ੍ਰੋਬਲਮ ਆ ਗਈ। ਖਾਲੀ ਇੰਸ਼ੋਰੈਂਸ ਦੀ ਪ੍ਰੋਬਲਮ ਨਹੀਂ ਹੈਗੀ, ਉਹਦੇ ਬਾਅਦ ਜਿਹੜਾ ਰਿਪੇਅਰ ਦਾ ਸਿਸਟਮ ਚੱਲਦੇ ਉਹਨਾਂ ਦੀ ਪ੍ਰੋਬਲਮ ਆ ਗਈ ਹੈ। ਮਤਲਬ ਇੱਕ ਪੂਰਾ ਸਰਕਲ ਆ, ਉਹ ਪੂਰਾ ਦਾ ਪੂਰਾ ਜਿਹੜਾ ਸਰਕਲ ਉਹ ਡਿਸਟਰਬ ਹੋ ਗਿਆ। ਹੁਣ ਜੇ ਥੋੜਾ ਜਿਹਾ ਸਾਨੂੰ ਰਾਹਤ ਦੀ ਖਬਰ ਮਿਲਦੀ ਆ, ਉਹਦੇ ਨਾਲ ਇਹ ਹੋਏਗਾ ਕਿ ਜੇ ਕੈਲੀਫੋਰਨੀਆ ਨੂੰ ਉਹਨਾਂ ਨੇ ਓਕੇ ਕਰ ਦਿੱਤਾ ਕਿ Medical ਅਪਲੋਡ ਕਰ ਦੇਣ, ਇਹਦਾ ਮਕਸਦ ਬਾਕੀ ਸਟੇਟਾਂ ਨੂੰ ਵੀ ਸੇਮ ਟਾਈਪ ਦੀ ਈਮੇਲ ਗਈ ਹੋਣੀ ਆ। ਤੇ ਜਿਹੜਾ ਸਕੇਲਾਂ ਤੇ ਟਰੱਕ ਤੰਗ ਕਰਦੇ ਸੀ, ਜਿਵੇਂ ਹੁਣ ਭਾਈ ਨੇ ਦੱਸਿਆ ਇੱਕ ਮੁੰਡੇ ਨੂੰ ਆਪਣੇ ਮਿਲ ਗਈ ਸੀ, ਵਾਰਨਿੰਗ ਮਿਲ ਗਈ ਸੀ ਆਪਣਾ 80 ਤੇ, ਤੇ ਉਹਦੇ ਨਾਲ ਵੀ ਥੋੜਾ ਜਿਹਾ ਬੈਟਰ ਹੋ ਜਾਣਾ ਕੰਮ, ਉਹਦੇ ਨਾਲ ਕੰਮਕਾਰ ਚੱਲ ਪੈਣਾ। ਤੇ ਇਹ ਪੋਜ਼ਿਟਿਵ ਨਿਊਜ਼ ਹੈ ਜੀ। ਇਹਨੂੰ ਪੋਜ਼ਿਟਿਵ ਨੂੰ ਇਦਾਂ ਸੋਚੀਏ ਕਿ ਜਿਹੜਾ ਇਹ ਰਸਤਾ ਹੁਣ ਖੁੱਲਣ ਜਾ ਰਿਹਾ, ਜੇ ਰਸਤਾ ਖੁੱਲ ਜਾਂਦਾ ਤੇ ਅੱਗੇ ਹੋਰ ਵੀ ਬਿਹਤਰੀ ਆ ਜਾਣੀ ਹੈ ਜੀ।
ਬਿਲਕੁਲ। ਇਹ ਸੈਯਦ ਭਾਜੀ, ਮੈਂ ਨਾ ਅੱਜ ਇੰਡੀਆਨਾ ਗਿਆ ਸੀਗਾ, ਇੱਕ ਆਪਣੇ ਵੀਰ ਹੀ ਨੇ ਇੰਸ਼ੋਰੈਂਸ ਵਾਲੇ, ਤੇ ਉਹਨਾਂ ਦੇ ਕੋਲ ਵੀ ਉਹਨਾਂ ਨੇ ਕਾਲ ਕੀਤੀ DMV ਦੇ ਵਿੱਚ, ਇੰਡੀਆਨਾ ਦੀ DMV ਦੇ ਵਿੱਚ, ਤੇ ਉਹਨਾਂ ਕੋਲ ਦੇ ਵੀ ਇਹੀ ਫੀਡਬੈਕ ਦਿੱਤਾ ਹੈ ਕਿ ਜਿਹੜੇ Medical Update ਹੋਣ ਵਾਲੇ ਨੇ, ਤੁਸੀਂ ਲੈ ਕੇ ਆਓ, ਅਸੀਂ Update ਕਰਾਂਗੇ। ਤੇ ਮਤਲਬ ਕਿਤੇ ਨਾ ਕਿਤੇ ਕਿ ਥੋੜੀ ਜਿਹੀ ਰਾਹਤ ਦੀ ਖਬਰ ਆਪਾਂ ਕਹਿ ਸਕਦੇ ਹਾਂ ਇਹਨੂੰ ਕਿ ਰਾਹਤ ਦੀ ਖਬਰ ਜ਼ਰੂਰ ਹੈ। ਤੇ ਇਦਾਂ ਦੀ ਅਸੀਂ ਆਸ ਤੇ ਉਮੀਦ ਤੇ ਦੁਆ ਕਰਦੇ ਹਾਂ ਭਾਈ, ਇਦਾਂ ਦੀ ਪੋਜ਼ਿਟਿਵਿਟੀ, ਇਦਾਂ ਦੀਆਂ ਨਿਊਜ਼ਾਂ ਆਉਣ ਵਾਲੇ ਦਿਨਾਂ ਦੇ ਵਿੱਚ ਰਾਹਤ ਦੀਆਂ ਆਉਣ, ਤਾਂ ਜੋ ਜਿਹੜੇ ਸਾਡੇ ਡਰਾਈਵਰ ਜਿਨ੍ਹਾਂ ਦੇ ਚਿਹਰੇ ਮੁਰਝਾਏ ਗਏ ਸੀਗੇ, ਦੁਬਾਰਾ ਚਿਹਰਿਆਂ ਤੇ ਰੌਣਕ ਜਿਹੜੀ ਹੈ ਪਰਤੇ ਜੀ।
ਦੇਖੋ ਜੀ, ਹੁਣ ਟਰੱਕ ਜਿਹੜੇ ਨੇ ਆਲਮੋਸਟ ਇੱਕ ਮੰਥ ਤੋਂ ਖੜੇ ਨੇ ਮੁੰਡਿਆਂ ਦੇ। ਇੱਕ ਮੰਥ ਟਰੱਕ ਖੜ ਜਾਏ, ਉਹਦੇ ਦੇਖੋ ਹੁਣ ਖਰਚੇ ਕਿੰਨੇ ਨੇ। ਇੰਸ਼ੋਰੈਂਸ ਆ, ਉਹਦੇ ਬਾਅਦ ਉਹਦੀ ਪੇਮੈਂਟ ਆ, ਉਹਦੇ ਬਾਅਦ ਡਰਾਈਵਰ ਦੇ ਖਰਚੇ ਨੇ, ਉਹਦੇ ਬਾਅਦ ਜਿਹੜੇ ਬਾਕੀ ਲਟਰਮ ਪਟਰਮ ਹੁੰਦਾ, ਜਿਵੇਂ ਆਪਾਂ ਲੌਗ ਸ਼ੀਟ ਦੇ ਖਰਚੇ ਤੇ ਹੋਰ ਚੀਜ਼ਾਂ, ਉਹ ਸਾਰੀਆਂ ਜਾ ਰਹੀਆਂ ਨੇ। ਤੁਸੀਂ ਇੱਕ ਮਹੀਨਾ ਤੇ ਬਰਦਾਸ਼ਤ ਕਰ ਲੈਂਦੇ ਹੋ, ਉਹ ਤੋਂ ਜ਼ਿਆਦਾ ਬਰਦਾਸ਼ਤ ਨਹੀਂ ਕਰ ਸਕਦੇ ਨਾ। ਹੁਣ ਆਪਾਂ ਤੇ ਇਹੀ ਦੱਸਦੇ ਸੀ ਮੁੰਡਿਆਂ ਨੂੰ ਕਿ ਜਿਨ੍ਹਾਂ ਦੇ Medical ਦੇ ਪ੍ਰੋਬਲਮ ਆ ਰਹੇ, ਅਪਲੋਡ ਨਹੀਂ ਹੋ ਰਹੇ, ਐਟਲੀਸਟ ਜਿਹੜੇ ਫਾਈਨਾਂਸ ਕੰਪਨੀ ਉਹਨਾਂ ਨੂੰ ਕਾਲ ਕਰਕੇ ਥੋੜੀ ਜਿਹੀ ਡਿਲੇ ਕਰਾ ਲਓ, ਜਿਹਨੂੰ ਕਹਿੰਦੇ ਨੇ ਆਪਣਾ ਡਿਫਰਲ ਕਰਾ ਲਓ ਪੇਮੈਂਟਾਂ। ਅਸੀਂ ਤਾਂ ਉਹ ਸਟ੍ਰੈਟਜੀ ਦੱਸਦੇ ਸੀ। ਜੇ ਹੁਣ ਇਹ ਕੰਮ ਹੋ ਜਾਂਦਾ ਤਾਂ ਹੋ ਸਕਦਾ ਉਹ ਇਹਨੇ ਅਲਾਉ ਕਰ ਦੇਣ ਕਿ ਅੱਗੇ ਕੰਮ ਕਰਨ ਦੇਣ। ਤੇ ਉਹ ਜਦੋਂ ਇੱਕ ਵਾਰੀ ਰਸਤਾ ਖੁੱਲ ਜਾਂਦਾ ਤੇ ਤੁਹਾਨੂੰ ਪਤਾ ਹੈ ਫਿਰ ਕੋਈ ਨਾ ਕੋਈ ਹੋਰ ਇਹਦੇ ਨਾਲ ਵੀ ਪੋਜ਼ਿਟਿਵ ਨਿਊਜ਼ ਆ ਜਾਣੀ ਹੈ ਤੇ ਇਹਦੇ ਨਾਲ ਕੋਈ ਹੋਰ ਵੀ ਸਿਸਟਮ ਬਣ ਜਾਣਾ ਹੈ, ਜਿਹਦੇ ਨਾਲ ਹੋ ਸਕਦਾ ਹੈ ਉਹ ਪ੍ਰੋਬੇਸ਼ਨ ਖੋਲ ਦੇਣ ਕਿ ਪ੍ਰੋਬੇਸ਼ਨਲੀ ਤੁਹਾਨੂੰ ਮਿਲਦਾ ਹੈ, ਤੁਸੀਂ ਜੇ ਨਾਨ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਕਰਦੇ ਸੀ ਨਾਨ ਕੰਪਲਾਈਂਸ ਦੀ, ਨਾਨ ਡੋਮਿਸਾਈਲ ਦੀ, ਉਹ ਕਹਿੰਦੇ ਸੀ ਸੇਫ ਨਹੀਂ ਹੈਗਾ ਤੇ ਕਈਆਂ ਲੋਕਾਂ ਨੇ ਸਮਝੋ 2 ਨੰਬਰ ਤਰੀਕੇ ਨਾਲ ਲਾਇਸੈਂਸ ਲੈ ਲਏ। ਤੇ ਉਹ ਤਾਂ ਸਿੰਪਲ ਆ, ਤੁਸੀਂ ਜਿੰਨੇ ਵੀ ਜਿਨ੍ਹਾਂ ਨੇ ਲਾਇਸੈਂਸ ਲਿਆ ਉਹਨਾਂ ਨੂੰ ਸਾਰਿਆਂ ਨੂੰ ਵਾਪਸ ਬੁਲਾ ਲਓ, ਸਾਰਿਆਂ ਨੂੰ ਵਾਪਸ ਬੁਲਾ ਲਓ, ਉਹਨਾਂ ਦਾ ਸਭ ਦਾ ਟੈਸਟ ਲੈ ਲਓ। ਜੇ ਕੋਈ ਬੰਦਾ ਕੁਆਲੀਫਾਈ ਨਹੀਂ ਕਰਦਾ ਜਾਂ ਤੁਹਾਨੂੰ ਲੱਗਦਾ ਕਿ ਉਹ ਠੀਕ ਨਹੀਂ ਹੈਗਾ, ਉਹਨੂੰ ਲਾਇਸੈਂਸ ਜਿਹੜੀ ਹੈ ਉਹਦਾ ਤੁਸੀਂ ਸਸਪੈਂਡ ਕਰ ਦਿਓ ਤੇ ਉਹਨੂੰ ਕਹੋ ਜਾ ਕੇ ਦੁਬਾਰਾ ਕਲਾਸਾਂ ਲਏ। ਪਰ ਇਹ ਮੈਜੋਰਿਟੀ ਜਿਹੜੀ ਜਿਹੜੇ ਟਰੱਕ ਚਲਾ ਰਹੇ ਨੇ, ਹੁਣ ਐਗਜ਼ਾਮਪਲ ਦੇ ਰਿਹਾ, ਐਗਜ਼ਾਮਪਲ, ਇੰਨੇ ਜਹਾਜ਼ ਉੱਡਦੇ। ਹੁਣ ਜਹਾਜ਼ਾਂ 'ਚ ਤੁਸੀਂ ਸੋਚਦੇ ਹੋ ਕਿ ਇੱਕ ਜਹਾਜ਼ ਡਿੱਗ ਗਿਆ, ਹੁਣ ਇਹ ਤੇ ਨਹੀਂ ਲੋਕੀ ਜਿਹੜੇ ਨੇ ਜਹਾਜ਼ ਤੇ ਸਫ਼ਰ ਨੂੰ ਬੰਦ ਕਰ ਦੇਣ ਤੇ ਜਹਾਜ਼ ਤੇ ਬਹਿਣਾ ਹੀ ਨਹੀਂ ਹੈ। ਮੇਰਾ ਮੁੰਡਾ ਇੱਕ ਦਿਨ ਮੈਨੂੰ ਕਹਿੰਦਾ, ਯਾਰ ਜਹਾਜ਼ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਜਹਾਜ਼ ਤੇ ਬਹਿਣਾ ਨਹੀਂ। ਮੈਂ ਕਿਹਾ, ਬੇਟਾ ਤੈਨੂੰ ਪਤਾ ਕਿੰਨੇ ਜਹਾਜ਼ ਉੱਡਦੇ? ਲੱਖਾਂ ਦੇ ਹਿਸਾਬ ਤੋਂ ਜਹਾਜ਼ ਉੱਡਦੇ, ਤੇ ਆਪਾਂ ਹੁਣ ਜਹਾਜ਼ ਤੇ ਚੜ੍ਹਨਾ ਛੱਡ ਦਈਏ? ਉਹ ਸੇਮ ਚੀਜ਼ ਹੀ ਹੈ ਕਿ ਜਿਹੜੀ ਇੱਕ ਇੱਕ ਗਲਤੀ ਹੋ ਗਈ, ਦੋ ਗਲਤੀ ਹੋ ਗਈ, ਤਿੰਨ ਬੰਦਿਆਂ ਤੋਂ ਗਲਤੀ ਹੋ ਗਈ, ਇਹਦਾ ਮਕਸਦ ਇਹ ਤੇ ਨਹੀਂ ਕਿ ਸਾਰੇ ਜਿਹੜੇ 2 ਲੱਖ ਦੇ 2 ਲੱਖ ਜਿਹੜੇ ਡਰਾਈਵਰ ਨੇ, ਅਪਰੋਕਸੀਮੇਟਲੀ 2 ਲੱਖ ਡਰਾਈਵਰਾਂ ਦੀ ਗੱਲ ਹੁੰਦੀ ਹੈ ਕਿ ਭਾਈ ਉਹ ਸਾਰੇ ਡਰਾਈਵਰ ਨਿਕੰਮੇ ਨੇ। ਤੇ ਉਹਨਾਂ ਨੂੰ ਤੁਸੀਂ ਬੁਲਾ ਲਓ, ਉਹਨਾਂ ਨੂੰ ਟਾਈਮ ਰੱਖ ਲਓ ਕਿ ਇਸ ਟਾਈਮ ਤੇ ਜਿਹੜੇ ਜਿਨ੍ਹਾਂ ਨੇ ਇਸ ਟਾਈਮ ਤੋਂ ਲਾਇਸੈਂਸ ਲਏ ਉਹਨਾਂ ਨੂੰ ਵਾਪਸੀ ਬੁਲਾ ਲਓ, ਉਹਨਾਂ ਦਾ ਦੁਬਾਰਾ ਟੈਸਟ ਲੈ ਲਓ, ਕਿੰਨਾ ਟਾਈਮ ਲੱਗਦਾ। ਹਾਂ, ਲਾਈਨਾਂ ਲੱਗ ਜਾਣੀਆਂ, ਉਹਨਾਂ ਦੀ ਫੈਸਿਲਿਟੀ ਐਕਸਟਰਾ ਕਰ ਲਓ। ਜਿਵੇਂ ਮੈਨੂੰ ਯਾਦ ਆ, ਮੈਂ ਟੋਰਾਂਟੋ ਦੀ ਗੱਲ ਕਰਦਾ, ਮੈਂ ਟੋਰਾਂਟੋ 'ਚ ਸੀਗਾ ਜਦੋਂ ਕੋਵਿਡ ਹੋਇਆ ਤੇ ਲਾਇਸੈਂਸ ਇੱਕਦਮ ਜਿਹੜੇ ਲੋਕਾਂ ਨੇ ਲੈਣੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਕੀ ਕੀਤਾ ਕਿ ਖਾਲੀ ਉਹਨਾਂ ਦੇ ਜਿਹੜਾ ਹੁੰਦਾ ਸਰਵਿਸ ਓਨਟਾਰੀਓ, ਮੈਂ ਸਰਵਿਸ ਓਨਟਾਰੀਓ ਦੀ ਗੱਲ ਕਰਦਾ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਬਹੁਤ ਸਾਰੇ ਜਿਹੜੇ ਐਮਟੀ ਲੋਟਾਂ ਸੀਗੀਆਂ ਉਹਦੇ ਟੈਸਟ ਸੈਂਟਰ ਬਣਾ ਦਿੱਤੇ। ਉਹਨਾਂ 'ਚ ਉਹਨਾਂ ਨੇ ਦੱਬ ਦੱਬ ਲੋਕਾਂ ਦੇ ਟੈਸਟ ਲਈ ਗਏ। ਤੇ ਸੇਮ ਥਿੰਗ, ਸੇਮ ਸਟ੍ਰੈਟਜੀ ਵੀ ਹੋ ਸਕਦੀ। ਮੇਰਾ ਰਿਕਮੈਂਡੇਸ਼ਨ ਇਹੀ ਆ, ਮੇਰੀ ਮੈਂਟੈਲਿਟੀ ਇਹੀ ਹੈ ਕਿ ਤੁਸੀਂ ਦੁਬਾਰਾ ਉਹਨਾਂ ਨੂੰ ਬੁਲਾ ਲਓ, ਉਹਨਾਂ ਦੇ ਸਭ ਦੇ ਟੈਸਟ ਦੁਬਾਰਾ ਕਰਾ ਲਓ। ਜਿਹੜਾ ਟੈਸਟ ਪਾਸ ਹੁੰਦਾ ਉਹਨੂੰ ਕੰਮ ਕਰਨ ਦਿਓ, ਜਿਹੜਾ ਟੈਸਟ ਪਾਸ ਨਹੀਂ ਹੁੰਦਾ ਉਹਨੂੰ ਕਹਿ ਦਿਓ ਭਾਈ ਤੂੰ ਜਾ ਕੇ ਦੁਬਾਰਾ ਟ੍ਰੇਨਿੰਗ ਲੈ ਲੈ। ਇਹ ਤੇ ਸ਼ਾਰਟਕਟ ਹੀ ਹੈਗਾ। ਬਾਕੀ ਇਹ ਕਿ ਜੇ ਤੁਸੀਂ 2 ਲੱਖ ਡਰਾਈਵਰਾਂ ਨੂੰ ਸਿਸਟਮ ਤੋਂ ਕੱਢ ਦੋਗੇ, ਖਾਲੀ ਉਹ 2 ਲੱਖ ਡਰਾਈਵਰ ਤੇ ਨਹੀਂ ਹੈਗੇ ਨਾ ਜੀ, ਉਹਨਾਂ ਨਾਲ ਕਿੰਨੇ ਟਰੱਕ ਲੱਗੇ, ਕਿੰਨੇ ਫਾਈਨਾਂਸ ਲੱਗੇ, ਕਿੰਨੇ ਇੰਸ਼ੋਰੈਂਸ ਲੱਗੀਆਂ। ਫਿਰ ਜਿਵੇਂ ਹੁਣ ਕਹਿੰਦੇ ਜੀ ਐਗਰੀਕਲਚਰ 'ਚ ਕੰਮ ਨਹੀਂ ਹੋ ਰਿਹਾ, ਐਗਰੀਕਲਚਰ ਵਾਲੇ ਚੀਕਾਂ ਮਾਰਦੇ, ਹੁਣ ਟਰੱਕਾਂ ਵਾਲੇ ਚੀਕਾਂ ਮਾਰਦੇ, ਫਿਰ ਬੈਂਕ ਚੀਕਾਂ ਮਾਰਨਗੇ, ਫਿਰ ਉਹਦੇ ਬਾਅਦ ਇਹ ਰਿਪਲ ਇਫੈਕਟ ਆ। ਉਹਦੇ ਬਾਅਦ ਘਰ ਜਿਹਨੇ ਲਏ, ਸਭ ਨੇ ਘਰ ਲਏ, ਘਰ ਦੀ ਪੇਮੈਂਟਾਂ ਕਿੱਧਰੋਂ ਪੇ ਕਰੋਗੇ? ਕਾਰਾਂ ਲਈਆਂ, ਕਾਰਾਂ ਦੀ ਪੇਮੈਂਟਾਂ ਕਿੱਧਰੋਂ ਪੇ ਕਰੋਗੇ? ਉਹਦੇ ਬਾਅਦ ਹੋਰ ਵੀ ਮਾਮਲਾ ਚੱਲਦੇ, ਬੱਚੇ ਨੇ, ਆਪਣਾ ਸਭ ਕੁਝ ਜੁੜਿਆ। ਹੁਣ ਇਹ ਤਾਂ ਨਹੀਂ ਹੋ ਸਕਦਾ ਇੱਕ ਬੰਦੇ ਦੀ ਟਰੱਕ ਦੀ ਇਨਕਮ ਹੋਵੇ, ਉਹਨੂੰ ਕਹੇ ਯਾਰ ਤੂੰ ਟਰੱਕ ਛੱਡ ਦੇ, ਉਬਰ ਚਲਾ ਲੈ। ਮਤਲਬ ਉਬਰ ਚੰਗੀ ਚੀਜ਼ ਹੈ, ਮੈਂ ਮਾੜੀ ਨਹੀਂ ਕਹਿ ਰਿਹਾ, ਪਰ ਉਹਦਾ ਜਿਹੜਾ ਲਾਈਫ ਸਟਾਈਲ ਆ, ਜਿਹੜੇ ਉਹਦੇ ਬਿੱਲ।
ਕੰਮ ਤਾਂ ਸੈਯਦ ਭਾਜੀ ਸਾਰੇ ਚੰਗੇ ਨੇ, ਕੰਮ ਤਾਂ ਕੋਈ ਵੀ ਮਾੜਾ ਨਹੀਂ ਹੁੰਦਾ। ਮੈਂ ਇੱਕ ਬੇਨਤੀ ਕਰਾਂ, ਡਰਾਈਵਰ ਵੀਰ ਦਾ ਅਸੀਂ ਕਿਸੇ ਕਾਰਨਾਂ ਕਰਕੇ ਨਾ ਤਾਂ ਨਾਂ ਜਨਤਕ ਕਰ ਸਕਦੇ ਹਾਂ, ਨਾ ਹੀ ਅਸੀਂ ਚਿਹਰਾ ਦਿਖਾ ਸਕਦੇ ਹਾਂ। ਜੇਕਰ ਸੈਯਦ ਭਾਜੀ ਤੁਹਾਡੇ ਨਾਲ ਹੀ ਬੈਠੇ ਨੇ, ਜੇ ਪੁੱਛ ਸਕੋ ਕਿ ਕਦੋਂ ਅਪਡੇਟ ਕਰਵਾਇਆ ਸੀਗਾ ਇਹਨਾਂ ਨੇ Medical?
ਭਾਜੀ, ਕਦੋਂ ਉਹਨਾਂ ਦਾ Medical UPDATE ਹੋਇਆ ਸੀ ਜਿਹੜਾ ਭਾਜੀ ਨੇ ਨਿਊਜ਼ ਭੇਜੀ ਆ?
ਉਹ ਅੱਜ ਹੀ ਅਪਡੇਟ ਕਰਾਈ ਸਵੇਰੇ।
ਸਵੇਰੇ ਅੱਜ ਹੀ ਅਪਡੇਟ ਜੀ ਭਾਈ, ਸਵੇਰੇ ਅੱਜ ਹੀ ਅਪਡੇਟ ਕਰਾਈ ਏ ਤੇ ਉਹਦਾ ਮੈਂ ਸਕਰੀਨਸ਼ਾਟ ਤੁਹਾਨੂੰ ਭੇਜ ਦਿੱਤਾ।
ਜੀ, ਬਿਲਕੁਲ ਜੀ। ਔਰ ਇਹ ਰਾਹਤ ਦੀ ਖਬਰ ਜ਼ਰੂਰ ਹੈਗੀ ਹੈ ਔਰ ਆਸ ਤੇ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਹੈਗੀਆਂ ਨੇ ਆਉਣ ਵਾਲੇ ਦਿਨਾਂ 'ਚ ਵੀ ਦੇਖਣ ਤੇ ਮਿਲਣਗੀਆਂ ਔਰ ਖਾਸ ਕਰਕੇ ਜਿਹੜੇ ਸਾਡੇ ਟਰੱਕ ਵਾਲੇ ਵੀਰ ਨੇ ਖੁਸ਼ੀ-ਖੁਸ਼ੀ ਟਰੱਕ ਚਲਾਉਣਗੇ ਔਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਜਿਸ ਤਰੀਕੇ ਨਾਲ ਪਹਿਲਾਂ ਕਰਦੇ ਸੀ ਉਸ ਤਰੀਕੇ ਨਾਲ ਕਰਨਗੇ। ਔਰ ਬਾਕੀ ਜਿਹੜੇ ਜਿਨ੍ਹਾਂ ਦੇ ਕਾਰੋਬਾਰ ਪ੍ਰਭਾਵਿਤ ਹੋ ਰਹੇ ਨੇ, ਆਸ ਤੇ ਉਮੀਦ ਕਰਦੇ ਹਾਂ ਕਿ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਹਤਰੀ ਦੇ ਵੱਲ ਵਧਣਗੇ। ਸੈਯਦ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ। Thank you.
Thank you ਜੀ ਸਭ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ ਜੀ।